ਅੱਜ ਦੀ ਜਿਹੜੀ ਇਹ ਪੀਸੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮਸਲਿਆਂ ਦੇ ਵਿੱਚ ਅ ਕੁੱਲ 9 ਦੋਸ਼ੀਆਂ ਦੀ ਗ੍ਰਿਫਤਾਰੀ ਤੇ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ 10 ਲੱਖ ਰੁਪਏ ਡਰੱਗ ਮਨੀ ਪਿਸਟਲ ਦੀ ਰਿਕਵਰੀ ਇਸ ਦੇ ਨਾਲ ਹੀ ਜਿਹੜੀ ਹੈ ਇੱਕ ਗੱਡੀ ਵਰਨਾ ਅਤੇ ਮੋਟਰਸਾਈਕਲ ਦੀ ਜਿਹੜੀ ਰਿਕਵਰੀ ਹੋਈ ਹੈ ਉਸ ਦੇ ਸੰਦਰਭ ਚ ਕੀਤੀ ਜਾ ਰਹੀ ਹੈ ਪਹਿਲਾ ਜਿਹੜਾ ਕੇਸ ਹੈ ਉਹ ਪੁਲਿਸ ਸਟੇਸ਼ਨ ਕ੍ਰਿੰਡੇ ਦਾ ਜਿੱਥੇ ਇੱਕ ਇਨਫੋਰਮੇਸ਼ਨ ਦੇ ਬੇਸ ਤੇ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਹੈ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਜਿਦੇ ਵਿੱਚ ਅਮਰਿਤਪਾਲ ਸਿੰਘ ਉਰਫ ਅਮਰਿਤ ਜੋ ਕਿ ਚੋਲਾ ਸਾਹਬ ਜ਼ਿਲ੍ਹਾ ਤਰਨਤੰਦਰਿਆਸ਼ੀ ਹੈ ਉਸ ਦੇ ਨਾਲ ਇਸ ਦਾ ਇੱਕ ਸਾਥੀ ਮਨਦੀਪ ਸਿੰਘ ਉਰਫ ਮੰਡੀ ਜਿਹੜਾ ਮਕਬਰੇ ਵਾਲੀ ਗਲੀ ਪੱਟੀ ਜ਼ਿਲ੍ਹਾ ਤਰਨਤੰਦਰਿਆਸ਼ੀ ਹੈ ਇਸ ਦੇ ਨਾਲ ਹੀ ਇਸ ਦਾ ਤੀਸਰਾ ਜਿਹੜਾ ਇਹਨਾਂ ਦਾ ਸਾਥੀ ਸੀ ਮਾਦਵ ਸ਼ਰਮਾ ਜੋ ਕਿ ਰਾਜਸਥਾਨ ਦਾ ਰਹਿਾਈਸ਼ੀ ਹੈ ਇਹਨਾਂ ਤਿੰਨਾਂ ਨੂੰ ਵਰਨਾ ਗੱਡੀ ਸੁਮੇਤ 10 ਲੱਖ ਦੀ ਜਿਹੜੀ ਹੈ ਡਰਗ ਮਨੀ ਤੇ 500 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਹੈ ਫੜਿਆ ਗਿਆ ਸੀ ਉਸ ਤੋਂ ਬਾਅਦ ਜਿਹੜੀ ਹੈ ਇਸ ਕੇਸ ਨੂੰ ਟ੍ਰਿੰਡਾ ਥਾਣੇ ਵਿਖੇ ਰਜਿਸਟਰ ਕੀਤਾ ਗਿਆ ਐਫ ਆਈ ਆਰ ਨੰਬਰ 26 42 2025 ਇਹ ਕਰੰਡਾ ਥਾਣੇ ਦਰਜ ਹੋਈ ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਦੋਂ ਚਾਲੂ ਹੁੰਦੀ ਹੈ ਉਸ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਬੜੀਆਂ ਸੈਂਸੇਸ਼ਨਲ ਦੇ ਰਿਵੀਲਿੰਗਸ ਹਨ ਇਹ ਅੰਮ੍ਰਿਤਪਾਲ ਸਿੰਘ ਜਿਹੜਾ ਉਰਫ ਅੰਮ੍ਰਿਤ ਹੈ ਜੋ ਕਿ ਫੌਜ ਦੇ ਵਿੱਚ ਇਹ ਲੱਗਿਆ ਹੋਇਆ ਹੈ ਤੇ ਉੱਥੇ ਇਸ ਦੀ ਜਿਹੜੀ ਇਸ ਟਾਈਮ ਜਿਹੜੀ ਪੋਸਟਿੰਗ ਹੈ ਓਹੋ ਆ ਨਾਸਿਕ ਨਾਸਿਕ ਤੇ ਛੁੱਟੀ ਤੇ ਆਇਆ ਹੋਇਆ ਸੀ ਤੇ ਜਦੋਂ ਸੁਮੇਤ ਗੱਡੀ ਅਤੇ ਇਹਨਾਂ ਦੇ ਸਾਥੀਆਂ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਇਹ ਰੋਂਦੀ ਰਿਕਵਰੀ ਹੋਈ ਨਗਮਨੀ ਇਹਨਾਂ ਤੋਂ ਮਿਲੀ ਤੇ ਜੋ ਇਹਨਾਂ ਦੇ ਫੋਨਸ ਅਸੀਂ ਕਾਬੂ ਕੀਤੇ ਤੇ ਉਹਨਾਂ ਦੀ ਜਿਹੜੀ ਅਸੀਂ ਜਿਹੜੀ ਜਾਂਚ ਕਰਵਾਈ ਉਹਦੇ ਵਿੱਚ ਬੜੇ ਰਿਵਿਲਿੰਗ ਫੈਕਟ ਸਾਹਮਣੇ ਆਏ ਸਹੀ प्रिलिमिनरी इन्वेस्टिगेशन ਜਿਹੜੀ ਹੈ ਇਹਨਾਂ ਦੇ ਚੌਥੇ ਸਾਥੀ ਜੋ ਕਿ ਰਾਜਵੀਰ ਸਿੰਘ ਹੈ ਉਹਦੇ ਵੱਲ ਉਹਦੀ ਜਿਹੜੀ ਇਨਵੋਲਵਮੈਂਟ ਹੈ ਉਹਦੇ ਵੱਲ ਕਾਫੀ ਇਸ਼ਾਰਾ ਕਰਦੀ ਹੈ ਅਸੀਂ ਆਰਮੀ ਦੇ ਜੱਜ ਵਿੱਚ ਦੇ ਇਸ ਦੇ ਸਬੰਧ ਜਿਹੜਾ ਆਰਮੀ ਨੂੰ ਰਾਜਵੀਰ ਸਿੰਘ ਦੇ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ ਹਰੇਕ ਵਿਅਕਤੀ ਜੋ ਕਿ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਉਸ ਦਾ ਆਪਣਾ ਆਪਣਾ ਰੋਲ ਸੀ ਜਿਵੇਂ ਕਿ ਅੰਮ੍ਰਿਤਪਾਲ ਤੇ ਰਾਜਵੀਰ ਦੋਨੋਂ ਫੌਜ ਚ ਹੋਣ ਕਰਕੇ ਇੱਕ ਦੂਜੇ ਦੇ ਟੱਚ ਵਿੱਚ ਸਨ ਅਮਰਿਤਪਾਲ ਦਾ ਜਿਹੜਾ ਗਵਾਂਡੀ ਹੈ ਮਨਦੀਪ ਸਿੰਘ ਜਿਹਨੂੰ ਕਿ ਅਮਰਿਤਵਾ ਅਮਰਿਤਪਾਲ ਨੇ ਜਿਹੜਾ ਹੈ ਇਨਫਲੂਐਂਸ ਕਰਕੇ ਆਪਣੇ ਨਾਲ ਆਪਣੇ ਟੂਲੇ 'ਚ ਸ਼ਾਮਲ ਕੀਤਾ ਉਸ ਤੋਂ ਬਾਅਦ ਜਿਹੜਾ ਮਾਦਮ ਸ਼ਰਮਾ ਹੈ ਜੋ ਕਿ ਹਵਾਲੇ ਦੇ ਨਾਲ ਇਸ ਪੂਰੇ ਡਰੱਗ ਨੈਟਵਰਕ ਨੂੰ ਜਿਹੜਾ ਹੈ ਪੈਸੇ ਦਾ ਜਿਹੜਾ ਆਦਾਨ-ਪ੍ਰਦਾਨ ਹੈ ਉਹ ਹੁੰਦਾ ਸੀ ਜੋ ਬਾਹਰ ਹੁੰਦਾ ਸੀ ਉਹਨੂੰ ਉਹ ਨੇਪਰੇ ਚੜਾਉਂਦਾ ਸੀ ਸੋ ਮਾਦਮ ਸ਼ਰਮਾ ਜੋ ਕਿ ਫਾਈਨੈਂਸ਼ੀਅਲ ਟਰਾਂਜੈਕਸ਼ਨ ਜਿਹੜਾ ਕਰਦਾ ਸੀ ਅਮਰਿਤਪਾਲ ਅਤੇ ਮਨਦੀਪ ਜੋ ਕਿ ਇਸ ਕਨਸਾਈਨਮੈਂਟ ਨੂੰ ਲੈ ਕੇ ਜਾ ਰਹੇ ਸੀ ਤੇ ਨਾਲ ਹੀ ਵੱਖੋ-ਵੱਖਰੀਆਂ ਜਿਹੜੀਆਂ ਇਹਨਾਂ ਦੇ ਜਿਹੜੇ ਢੇੜੇ ਨੇ ਅਲੱਗ-ਅਲੱਗ ਥੇਪਾਂ ਨੂੰ ਲਿਆਉਣ ਦੇ ਇੱਥੋਂ ਲੈ ਕੇ ਜਾਣ ਦੇ ਉਹ ਜਿਹੜੇ ਹੈ ਉਹਨਾਂ ਬਾਰੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਭ ਤੋਂ ਜ਼ਿਆਦਾ ਰਿਵੀਲਿੰਗ ਫੈਕਟ ਸੇ ਸਾਹਮਣੇ ਆਇਆ ਹੈ ਕਿ ਅਮਰਿਤਪਾਲ ਸਿੰਘ ਉਰਫ ਅਮਰਿਤ ਤੇ ਰਾਜਵੀਰ ਸਿੰਘ ਜੋ ਕਿ ਆਰਮੀ ਦੇ ਸਰਵਿੰਗ ਮੁਲਾਜ਼ਮ ਨੇ ਉਹਨਾਂ ਵੱਲੋਂ ਕਿਉਂਕਿ ਪ੍ਰੀਨਿਵਲ ਇਨਵੈਸਟੀਗੇਸ਼ਨ ਜੇ ਸਾਹਮਣੇ ਆਈ ਹੈ ਇਹਨਾਂ ਦੇ ਫੋਨਸ ਦੇ ਵਿੱਚ ਕੁਝ ਐਦਾ ਐਦਾਂ ਦੀ ਹੈ ਜਿਹੜੀ ਹੈ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ ਕਿਉਂਕਿ ਇਹਨਾਂ ਨੇ ਪਾਕਿਸਤਾਨੀ ਨੰਬਰਾਂ ਤੇ ਸ਼ੇਅਰ ਕੀਤੀ ਹੋਈ ਸੋ ਇਸ ਤਰੀਕੇ ਨਾਲ ਅਫੀਸ਼ੀਅਲ ਸੀਕਰੇਟਸ ਐਕਟ ਵੀ ਜਿਹੜਾ ਹੈ ਉਹ ਵੀ ਅਸੀਂ ਇਨਵੋਕ ਕੀਤਾ ਤੇ ਫਰਦਰ ਜਿਹੜੀ ਹੈ ਪੁੱਛਗਿੱਛ ਉਹ ਜਾਰੀ ਹੈ ਤੇ ਰਾਜਗੁਰ ਦੇ متعلق ਜਿਹੜਾ ਹੈ ਆਮੀ ਦੇ ਨਾਲ ਸਾਡਾ ਤਾਲਮੇਲ ਪੜਿਆ ਹੋਇਆ ਤੇ ਜਲਦੀ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ